ਸਤਨਾਮ ਸ਼੍ਰੀ ਵਾਹਿਗੁਰੂ ਸਤ ਕੀ ਸੋਟ ਨਾ ਪੰਜਵਾ ਗੁਰ ਪੂਰ ਕਿਰਪਾ ਧਾਰੀ ਪਰਮ ਪੂਰੀ ਲੋਜ ਜਵਾ ਕਰਿਸਨ ਗਏ ਆਈ ਅਨੰਦ ਮੰਗਲ ਸੁਖ ਪਾਏ ਗੁਰੂ ਘਰ ਕੇ ਪਾਤਾਲੀ ਪ੍ਰਭ ਪੂਰੀ ਲੋਜ ਹਮਾਰੀ ਕਰਿਸਨ ਗਏ ਆਈ ਅਨੰਦ ਸੁਖ ਪਾਈ ਸੰਤੋ ਰਾਮ ਨਾਮ ਨਸਤਰੀਏ ਉਠਤ ਬੈਠਤ ਹਰ ਹਰ ਧਿਆਈਐ ਅਨੰਤ ਸੁਕਿਰਤ ਕਰੀਐ ਰਹਾਉ ਸੰਤਗਮਾਰਗ ਧਰਮ ਕੀ ਪਾਉੜੀ ਕੋੜ ਭਗਤੀ ਪਾਈ ਕੋਟ ਜਨ ਕੇ ਕਿਲ ਵਿਖ ਨਾਸੀ ਹਰ ਚਰਨੀ ਚਿਤ ਲਾਈ ਉਸਤ ਕਰਹੁ ਸਦਾ ਪ੍ਰਭ ਆਪਣੇ ਜਿਦ ਦੂਰੀ ਕਦਰ રાખી ਸਤ ਸਭ ਭੈ ਬਿਤਰ ਸਤਗੁਰ ਕੀ ਸੱਚ ਸਾਖੀ ਬੇਗਰ ਪਤਾ ਸਭ ਸੁਖ ਨਾਸ ਸਤਗੁਰ ਨਾਮ ਲਰਨਾ ਕੋਈ ਪਾਪ ਭੈ ਸਭ ਪਾਵਣ ਜਨ ਨਾਨਕ ਘਰ ਆਇਆ ਵਿਗੜਿ ਨਾਸ਼ਣ ਸਭ ਦੁੱਖ ਨਾਸ਼ਣ ਸਤਿਗੁਰ ਨਾਮ ਜੜਾਇਆ ਖੋਏ ਪਾਪ ਭਏ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ ਹੋਇ ਖਾਉ ਸਾਹ ਵਾਜਿ ਜੀ ਕੀ ਫਤਹੀ